ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਅਪਲਾਈ ਕਰ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸ਼ਾਲ, ਸਟਾਲ, ਮਫਲਰ। ਬਹੁਤ ਹੀ ਸੋਹਣਾ ਡਿਜ਼ਾਈਨ ਆ, ਬਹੁਤ ਹੀ ਜਲਦੀ ਜਲਦੀ ਬਣਦਾ। ਉਲਟੇ ਪਾਸੇ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਇਸ ਲਈ ਜਿਹੜਾ ਆਪਾਂ ਨੂੰ ਸ਼ਾਲ, ਸਟਾਲ, ਮਫਲਰ ਤੇ ਵੀ ਜਿਹੜਾ ਪਾ ਸਕਦੇ ਹਾਂ। ਠੀਕ ਹੈ, ਦੋ ਸਲਾਂਗਾਂ ਦਾ ਡਿਜ਼ਾਈਨ ਆਪਣਾ। ਦੋ ਸਲਾਂਗਾਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤਾਂ ਜਿਹੜਾ ਆਪਣਾ ਡਿਜ਼ਾਈਨ ਹੈ ਇਸ ਤਰ੍ਹਾਂ ਬਣਦਾ ਜਾਂਦਾ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਕੁੰਡੇ ਲਵਾਂਗੇ ਆਪਾਂ, ਠੀਕ ਹੈ। ਜਿਵੇਂ ਤਿੰਨ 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 ਇਸ ਤਰ੍ਹਾਂ ਕਰਕੇ, ਤੇ ਦੋ ਕੁੰਡੇ ਆਪਾਂ ਵਾਧੂ ਲੈ ਲੈਣੇ ਆ, ਇੱਕ ਆਪਾਂ ਇੱਧਰ ਕੰਨੀ ਤੇ ਇੱਕ ਇੱਧਰ ਕੰਨੀ ਤੇ ਵਾਧੂ ਕੁੰਡਾ ਰੱਖ ਲੈਣਾ, ਠੀਕ ਹੈ। ਕੋਈ ਵੀ ਤੁਸੀਂ ਆਪਣਾ ਪਸੰਦੀਦਾ ਬਾਰਡਰ ਬਣਾਇਆ ਹੋਊਗਾ, ਜਿਵੇਂ ਮੈਂ ਇੱਥੇ ਛੋਟਾ ਜਿਹਾ ਇਹ ਬਾਰਡਰ ਬਣਾਇਆ, ਉਲਟੇ ਸਿੱਧੇ ਦਾ ਬਾਰਡਰ ਬਣਾਇਆ, ਠੀਕ ਹੈ। ਤੁਸੀਂ ਕੋਈ ਵੀ ਬਾਰਡਰ ਬਣਾਇਆ ਤਾਂ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਆ ਉਹ ਉਲਟ ਪਾਸੇ ਤੋਂ ਸ਼ੁਰੂ ਹੁੰਦੀ ਹੈ। ਇਸ ਲਈ ਸਿੱਧੇ ਪਾਸੇ ਤੋਂ ਤੁਸੀਂ ਇੱਕ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ, ਫਿਰ ਉਲਟੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਜਿਹੜੀ ਸ਼ੁਰੂ ਕਰਨੀ ਹੈ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ ਉਲਟੇ ਪਾਸੇ ਤੋਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਪਹਿਲੀ ਸਿਲਾਈ। ਦੋ ਸਲਾਈਆਂ ਦਾ ਡਿਜ਼ਾਈਨ, ਇੱਕ ਸਿਲਾਈ ਆਪਣੀ ਉਲਟੇ ਪਾਸੇ ਤੋਂ, ਇੱਕ ਸਿੱਧੇ ਪਾਸੇ ਤੋਂ। ਇਹੀ ਦੋ ਸਲਾਈਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਦੇ ਜਾਣਾ। ਪਹਿਲੀ ਸਿਲਾਈ ਉਲਟੇ ਪਾਸੇ ਤੋਂ, ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਦੇਖੋ ਹੁਣ ਕੁੰਡੇ ਵਿੱਚ ਦੀ ਇਸ ਤਰ੍ਹਾਂ ਸਿਲਾਈ ਕੱਢ ਕੇ, ਠੀਕ ਹੈ, ਫਿਰ ਦੋ ਵਾਰ ਥ੍ਰੈਡ ਨੂੰ ਲਪੇਟਣਾ ਇਸ ਤਰ੍ਹਾਂ, ਇੱਕ ਦੋ, ਉਲਟਾ ਕੁੰਡਾ ਬਣਾ ਲੈਣਾ, ਠੀਕ ਹੈ। ਫਿਰ ਅਗਲਾ ਕੁੰਡਾ ਇਸੇ ਤਰ੍ਹਾਂ ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਉਲਟਾ, ਫਿਰ ਕੁੰਡੇ ਵਿੱਚ ਦੀ ਸਿਲਾਈ ਕੱਢ ਕੇ ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਉਲਟਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਕੇ ਕੰਪਲੀਟ ਕਰਨੀ ਹੈ। ਪਹਿਲੀ ਸਿਲਾਈ ਉਲਟ ਪਾਸੇ ਤੋਂ, ਦੋ ਵਾਰ ਥ੍ਰੈਡ ਸਿਲਾਈ ਤੇ ਲਪੇਟ ਕੇ ਉਲਟਾ ਕੁੰਡਾ ਬਣਾਉਣਾ ਇਸ ਤਰ੍ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਮੈਂ ਤੁਹਾਡੇ ਲਈ ਬਹੁਤ ਹੀ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਉਣੀ ਆ ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ।
ਜੇਕਰ ਤੁਸੀਂ ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਦੋ ਵਾਰ ਥ੍ਰੈਡ ਲਪੇਟ ਕੇ ਕੁੰਡਾ ਉਲਟਾ, ਦੋ ਵਾਰ ਥ੍ਰੈਡ ਨੂੰ ਲਪੇਟ ਕੇ ਕੁੰਡਾ ਉਲਟਾ, ਦੋ ਵਾਰ ਥ੍ਰੈਡ ਸਿਲਾਈ ਤੇ ਲਪੇਟ ਕੇ ਕੁੰਡਾ ਉਲਟਾ। ਲਾਸਟ ਤੱਕ ਆਪਾਂ ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਹੈ। ਦੇਖੋ, ਸਾਰੀ ਸਿਲਾਈ ਕੰਪਲੀਟ ਹੋ ਗਈ। ਲਾਸਟ ਵਾਲਾ ਕੁੰਡਾ ਜਿਹੜਾ ਵਾਧੂ ਕੁੰਡਾ ਆਪਣਾ ਕੰਨੀ ਵਾਲਾ, ਇਹਨੂੰ ਆਪਾਂ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ ਹੈ, ਠੀਕ ਹੈ। ਇੱਕ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੇ ਪਾਸੇ ਤੋਂ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਆਪਣਾ। ਤਾਂ ਹੁਣ ਕੰਨੀ ਵਾਲਾ ਕੁੰਡਾ ਉਤਾਰ ਲਓ ਇਸ ਤਰ੍ਹਾਂ, ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਇਸ ਤਰ੍ਹਾਂ ਤਿੰਨ ਕੁੰਡੇ ਖੋਲ੍ਹਣੇ ਆਪਾਂ, ਵਨ ਟੂ ਥ੍ਰੀ, ਠੀਕ ਹੈ। ਰਾਈਟ ਇਸ ਤਰ੍ਹਾਂ ਰਾਈਟ ਨੀਡਲ ਤੇ ਕਰਕੇ ਫਿਰ ਹੁਣ ਆਪਾਂ ਇਹਨਾਂ ਨੂੰ ਫਿਰ ਲੈਫਟ ਨੀਡਲ ਤੇ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜਾ ਤੀਸਰਾ ਕੁੰਡਾ ਹੈ, ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਨੀਚੇ ਦੀ ਇਸ ਤਰ੍ਹਾਂ ਲੈ ਆਉਣਾ ਇਸ ਤਰ੍ਹਾਂ, ਠੀਕ ਹੈ। ਇਹਨੂੰ ਬਣਾਉਣਾ ਨਹੀਂ, ਇਸੇ ਤਰ੍ਹਾਂ ਆਪਾਂ ਸਲਿੱਪ ਕਰਨਾ। ਹੁਣ ਜਿਹੜੇ ਆਪਣੇ ਕੋਲੇ ਦੋ ਕੁੰਡੇ ਰਹਿ ਗਏ, ਇਹਨਾਂ ਨੂੰ ਆਪਾਂ ਬਣਾ ਲੈਣਾ ਸਿੱਧਾ, ਇੱਕ ਦੋ, ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਤਿੰਨ ਕੁੰਡੇ ਖੋਲ੍ਹਣੇ ਆ, ਵਨ ਟੂ ਥ੍ਰੀ, ਠੀਕ ਹੈ। ਵਾਪਸ ਫੇਰ ਇਸੇ ਤਰ੍ਹਾਂ ਇੱਧਰ ਸਿਲਾਈ ਤੇ ਕਰਕੇ ਆਪਾਂ ਜਿਹੜਾ ਤੀਸਰਾ ਕੁੰਡਾ ਇਹ, ਇਹਨੂੰ ਆਪਾਂ ਇਹ ਦੋ ਕੁੰਡਿਆਂ ਦੇ ਨੀਚੇ ਦੀ ਲੈ ਆਉਣਾ, ਠੀਕ ਹੈ। ਇਸ ਤਰ੍ਹਾਂ ਸਲਿੱਪ ਕਰਨਾ, ਬਣਾਉਣਾ ਨਹੀਂ, ਇਸੇ ਤਰ੍ਹਾਂ। ਫਿਰ ਜਿਹੜੇ ਆਪਣੇ ਇਹ ਦੋ ਕੁੰਡੇ, ਇੱਕ ਦੋ, ਸਿੱਧੇ ਬਣਾ ਲੈਣੇ ਇਸ ਤਰ੍ਹਾਂ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਦੋ ਤਿੰਨ, ਤਿੰਨ ਕੁੰਡੇ ਖੋਲ੍ਹੇ, ਵਾਪਸ ਫੇਰ ਲੈਫਟ ਨੀਡਲ ਤੇ ਕਰਕੇ ਇਸ ਤਰ੍ਹਾਂ ਤੀਸਰਾ ਕੁੰਡਾ ਜਿਹੜਾ ਹੈ ਤੀਸਰਾ, ਇਹ ਦੋ ਕੁੰਡਿਆਂ ਦੇ ਨੀਚੇ ਦੀ ਇਸ ਤਰ੍ਹਾਂ ਲੈ ਆਉਣਾ, ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ ਇਸ ਤਰ੍ਹਾਂ, ਠੀਕ ਹੈ। ਜਿਹੜੇ ਇਹ ਦੋ ਕੁੰਡੇ ਸਿੱਧੇ ਬਣਾ ਲੈਣੇ, ਇੱਕ ਦੋ, ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਦੁਬਾਰਾ ਫੇਰ ਉਸੇ ਤਰ੍ਹਾਂ ਤਿੰਨ ਕੁੰਡੇ ਖੋਲਾਂਗੇ, ਇੱਕ ਦੋ ਤਿੰਨ, ਵਾਪਸ ਉਸੇ ਸਿਲਾਈ ਤੇ ਕਰਕੇ ਤੀਸਰਾ ਕੁੰਡਾ ਆਪਾਂ ਇਹ ਦੋ ਕੁੰਡਿਆਂ ਦੇ ਨੀਚੇ ਦੀ ਇੱਧਰ ਲੈ ਆਉਣਾ, ਸਲਿੱਪ ਕਰ ਲੈਣਾ, ਫਿਰ ਦੋ ਕੁੰਡੇ ਸਿੱਧੇ ਬਣਾਉਣੇ, ਇੱਕ ਦੋ, ਠੀਕ ਹੈ। ਇੱਕ ਕੁੰਡਾ ਸਲਿੱਪ ਹੋ ਜਾਂਦਾ, ਦੋ ਕੁੰਡੇ ਸਿੱਧੇ ਬਣਾ ਲੈਣੇ ਆ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਵਾਪਸ ਉਸੇ ਸਿਲਾਈ ਤੇ ਲੈ ਆਉਣੇ। ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ। ਫਿਰ ਆਪਾਂ ਇੱਕ, ਦੋ, ਦੋ ਕੁੰਡੇ ਸਿੱਧੇ ਬਣਾਉਣੇ ਆ, ਠੀਕ ਹੈ। ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਇੱਕ, ਦੋ, ਇਹ ਦੋ ਕੁੰਡੇ ਸਿੱਧੇ ਬਣਾ ਦੇਣੇ ਆ। ਦੁਬਾਰਾ ਫੇਰ ਤਿੰਨ ਕੁੰਡੇ ਖੋਲਾਂਗੇ, ਇੱਕ, ਦੋ, ਤਿੰਨ, ਵਾਪਸ ਇਸੇ ਸਿਲਾਈ ਤੇ ਕਰਾਂਗੇ। ਤੀਸਰਾ ਕੁੰਡਾ ਦੋ ਕੁੰਡਿਆਂ ਨੇ ਨੀਚੇ ਦੀ ਲੈ ਆਉਣਾ ਇਸ ਤਰ੍ਹਾਂ, ਸਲਿੱਪ ਕਰ ਲੈਣਾ। ਫਿਰ ਜਿਹੜੇ ਇਹ ਦੋ ਕੁੰਡੇ ਆ, ਇੱਕ, ਦੋ ਸਿੱਧੇ ਬਣਾ ਲੈਣੇ ਆ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ, ਤਿੰਨ ਕੁੰਡੇ ਖੋਲੇ, ਵਾਪਸ ਉਸੇ ਸਿਲਾਈ ਤੇ ਕਰਨੇ ਆ। ਜਿਹੜਾ ਤੀਸਰਾ ਕੁੰਡਾ ਇਹ ਦੋ ਕੁੰਡਿਆਂ ਦੇ ਨੀਚੇ ਦੀ ਇਸ ਤਰ੍ਹਾਂ ਆਪਾਂ ਲੈ ਆਉਣਾ। ਜਿਹੜੇ ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ, ਇੱਕ, ਦੋ, ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਕੁੰਡੇ ਖੋਲਾਂਗੇ। ਤੀਸਰਾ ਕੁੰਡਾ ਵਾਪਸ ਫੇਰ ਇੱਧਰ ਸਿਲਾਈ ਤੇ ਲੈ ਆਉਣਾ, ਇਹ ਦੋ ਕੁੰਡਿਆਂ ਨੇ ਨੀਚੇ ਦੀ ਇਸ ਤਰ੍ਹਾਂ, ਠੀਕ ਹੈ। ਇਹ ਦੋ ਕੁੰਡੇ ਸਿੱਧੇ ਬਣਾ ਲੈਣੇ, ਇੱਕ, ਦੋ, ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਤਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇਹੀ ਦੋ ਸਲਾਂਗਾਂ ਦਾ ਡਿਜ਼ਾਈਨ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਆਪਾਂ ਇਹਨੂੰ ਬਣਾ ਸਕਦੇ ਹਾਂ। ਦੁਬਾਰਾ ਫੇਰ ਉਲਟੀ ਸਿਲਾਈ, ਪਹਿਲੇ ਪਹਿਲੀ ਸਿਲਾਈ ਜਿਹੜੀ ਉਲਟੇ ਪਾਸੇ ਤੋਂ ਸ਼ੁਰੂ ਹੋਊਗੀ, ਠੀਕ ਹੈ। ਉਸੇ ਤਰ੍ਹਾਂ ਹਰੇਕ ਕੁੰਡੇ ਤੇ ਦੋ ਵਾਰ ਥ੍ਰੈਡ ਲਪੇਟ ਕੇ ਉਲਟਾ ਬਣਾ ਲੈਣਾ ਆਪਾਂ। ਇਹੀ ਦੋ ਸਲਾਂਗਾਂ ਨੂੰ ਵਾਰ-ਵਾਰ ਰਿਪੀਟ ਕਰਦੇ ਜਾਣਾ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।